ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਭੁਪਿੰਦਰ ਸਿੰਘ ਮਾਨ ਦੁਆਰਾ ਲਿਖੀ ਗਈ ਕਹਾਣੀ ਬੁੱਕਲ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਗੁਰਮਨ ਨੇ ਅੱਜ ਸੁੱਖ ਦਾ ਸਾਹ ਲਿਆ ਸੀ। ਉਸਨੇ ਲਿਸਟ ਤੋਂ ਸਾਰੇ ਵਿਦਿਆਰਥੀਆਂ ਦੇ ਨਾਂ ਪੜ੍ਹੇ ਤੇ ਸੰਤੁਸ਼ਟੀ ਨਾਲ ਸਿਰ ਹਿਲਾਇਆ। ਰਿਜ਼ਲਟ ਲਗਭਗ ਤਿਆਰ ਹੋ ਗਿਆ ਸੀ। ਗੁਰਮਨ ਸਕੂਲ ਵਿੱਚ ਮਿਹਨਤੀ ਅਧਿਆਪਿਕਾ ਮੰਨੀ ਜਾਂਦੀ ਸੀ। ਉਹ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ। ਹਾਲੇ ਉਸ ਨੂੰ ਇਸ ਸਕੂਲ ਵਿੱਚ ਆਏ ਥੋੜ੍ਹਾ ਸਮਾਂ ਹੀ ਹੋਇਆ ਸੀ, ਪਰ ਉਹ ਆਪਣੇ ਵਿਦਿਆਰਥੀਆਂ ਵਿੱਚ ਹਰਮਨ ਪਿਆਰੀ ਹੋ ਗਈ ਸੀ। ਅੱਜ ਉਹ ਇਸ ਕਰਕੇ ਵੀ ਖੁਸ਼ੀ ਸੀ ਕਿ ਅਨੂ ਪਾਸ ਹੋ ਗਈ ਆ। ਅਨੂ ਉਸਦੀ ਕਲਾਸ ਦੀ ਦਿਮਾਗੀ ਤੌਰ 'ਤੇ ਪਛੜੀ ਹੋਈ ਵਿਦਿਆਰਥਣ ਹੈ। ਉਸਨੇ ਦੇਖਿਆ ਸੀ ਕਿ ਅਨੂ ਪਿਛਲੇ ਸਾਲ ਫੇਲ ਹੋ ਗਈ ਸੀ। ਉਹ ਹੈਰਾਨ ਸੀ ਕਿ ਸਰਕਾਰ ਵੱਲੋਂ ਤਾਂ ਵਿਸ਼ੇਸ਼ ਹਦਾਇਤਾਂ ਹਨ ਕਿ ਅਜਿਹੇ ਬੱਚਿਆਂ ਦਾ ਸਪੈਸ਼ਲ ਪੇਪਰ ਲੈ ਕੇ ਉਹਨਾਂ ਨੂੰ ਪਾਸ ਕਰ ਦਿੱਤਾ ਜਾਵੇ, ਅਨੂ ਕਿਵੇਂ ਫੇਲ ਹੋ ਗਈ ਸੀ? ਇਹ ਉਸ ਲਈ ਹੈਰਾਨੀ ਦੀ ਗੱਲ ਸੀ। ਉਸਨੇ ਲਿਸਟ ਬਣਾ ਕੇ ਆਪਣੇ ਰਜਿਸਟਰ ਵਿੱਚ ਰੱਖ ਲਈ ਸੀ। ਉਸਨੇ ਸਾਰੇ ਪੇਪਰਾਂ ਵਿੱਚ ਅਧਿਆਪਕਾਂ ਨੂੰ ਕਹਿ ਕੇ ਅਨੂ ਨੂੰ ਪਾਸ ਕਰ ਲਿਆ ਸੀ। ਜਦੋਂ ਉਹ ਸਕੂਲ ਛੇ ਮਹੀਨੇ ਪਹਿਲਾਂ ਬਦਲੀ ਕਰਵਾ ਕੇ ਇਸ ਸਕੂਲ ਵਿੱਚ ਆਈ ਸੀ ਤਾਂ ਅਨੂ ਨੂੰ ਦੇਖ ਕੇ ਉਸ ਦਾ ਮਨ ਹਮਦਰਦੀ ਨਾਲ ਭਰ ਗਿਆ ਸੀ। ਉਸ ਨਾਲ ਪਹਿਲੇ ਦਿਨ ਹੀ ਜੁੜੀ ਗਈ ਸੀ। ਅਨੂ ਕਾਫੀ ਘੱਟ ਸਮਝ ਰੱਖਦੀ ਸੀ। ਉਸ ਨੂੰ ਯਾਦ ਰੱਖਣ ਵਿੱਚ ਸਮੱਸਿਆ ਤਾਂ ਹੀ ਸੀ, ਆਪਣੀ ਸਾਂਭ ਸੰਭਾਲ ਵੀ ਘੱਟ ਕਰ ਸਕਦੀ ਸੀ। ਉਹ ਉਸ ਨੂੰ ਸਵੇਰੇ ਆ ਕੇ ਨਮਸਤੇ ਕਰਦੀ ਤੇ ਜਦੋਂ ਤੱਕ ਉਹ ਜਵਾਬ ਨਾ ਦੇ ਦਿੰਦੀ, ਉਸ ਕੋਲ ਖੜ੍ਹੀ ਰਹਿੰਦੀ। ਜੇ ਉਸ ਨੂੰ ਉਹ ਬੁਲਾਉਂਦੀ ਤਾਂ ਹਰ ਗੱਲ ਦਾ ਜਵਾਬ ਸਿਰਫ ਹਾਂਜੀ ਕਹਿ ਕੇ ਦਿੰਦੀ ਸੀ। ਉਸ ਨੂੰ ਉਸ 'ਤੇ ਬਹੁਤ ਤਰਸ ਆਉਂਦਾ ਸੀ। ਫਿਰ ਉਸ ਨੂੰ ਪਤਾ ਲੱਗਿਆ ਕਿ ਅਨੂ ਦਾ ਪਿਓ ਮਰਿਆ ਹੋਇਆ ਸੀ। ਮਾਂ ਸਬਜ਼ੀ ਦੀ ਰੇਹੜੀ ਲਾ ਕੇ ਗੁਜ਼ਾਰਾ ਕਰਦੀ ਹੈ। ਇੱਕ ਦਿਨ ਮਾਂ ਉਸ ਨੂੰ ਮਿਲਣ ਆਈ ਤਾਂ ਹੱਥ ਜੋੜ ਕੇ ਬੋਲੀ ਸੀ, ਭੈਣ ਜੀ, ਇਹਦਾ ਨਕਰਮੇ ਦਾ ਖਿਆਲ ਰੱਖਿਓ, ਬਾਹਲਾ ਔਖਾ ਟਾਈਮ ਲੰਘਦਾ ਹੈ। ਉਸ ਦਾ ਜੁੜਾਵ ਬਹੁਤ ਵੱਧ ਗਿਆ ਸੀ। ਗੁਰਮਨ ਨੂੰ ਬਾਅਦ ਵਿੱਚ ਪਤਾ ਲੱਗਿਆ ਸੀ ਕਿ ਉਸ ਦਾ ਇਕਲੌਤਾ ਮੁੰਡਾ ਨਸ਼ਿਆਂ ਵਿੱਚ ਪੈ ਗਿਆ ਹੈ। ਉਹ ਬਹੁਤ ਮੁਸ਼ਕਿਲ ਨਾਲ ਗੁਜ਼ਾਰਾ ਕਰਦੀ ਹੈ। ਛੁੱਟੀ ਤੋਂ ਬਾਅਦ ਅਨੂ ਵੀ ਉਸਦੇ ਕੋਲ ਹੀ ਰੇਹੜੀ ਲਾ ਕੇ ਬੈਠੀ ਰਹਿੰਦੀ ਆ। ਇੱਕ ਵਾਰ ਫਿਰ ਆਈ ਤਾਂ ਬੋਲੀ, ਕੀ ਦੱਸਾਂ ਭੈਣ ਜੀ, ਪੱਲਾ ਚੁੱਕਿਆ ਆਪਣਾ ਢਿੱਡ ਨੰਗਾ ਹੁੰਦਾ ਹੈ। ਪਤਾ ਨਹੀਂ ਕਿੰਨੇ ਭੈੜੇ ਭੈੜੇ ਬੰਦੇ ਮੇਰੇ ਮੁੰਡੇ ਕੋਲ ਆਉਂਦੇ ਹਨ। ਅਸੀਂ ਤਾਂ ਮਾਵਾਂ ਧੀਆਂ ਡਰਦੀਆਂ ਗਰਮੀ ਸਰਦੀ ਅੰਦਰੋਂ ਦਰਵਾਜ਼ਾ ਬੰਦ ਕਰਕੇ ਸੌਂਦੀਆਂ ਹਾਂ। ਮਾਂ ਦਾ ਆਪਣੇ ਪੁੱਤ ਤੋਂ ਡਰਨਾ ਬਹੁਤ ਅਜੀਬ ਸੀ। ਉਸ ਨੂੰ ਲੱਗਿਆ ਸਮਾਜ ਵਿੱਚ ਕੁਝ ਮਾੜਾ ਲਗਾਤਾਰ ਵਾਪਰ ਰਿਹਾ ਹੈ। ਉਹ ਖੁਸ਼ ਸੀ, ਚਲੋ ਕਿਸੇ ਤਰ੍ਹਾਂ ਨਾਲ ਇਸ ਦੁਖੀ ਪਰਿਵਾਰ ਦੇ ਕੰਮ ਆ ਸਕੀ ਸੀ।
ਅਨੂ ਦੇ ਪਾਸ ਹੋਣ ਨਾਲ ਉਹਨੂੰ ਕੁਝ ਨਾ ਕੁਝ ਧਰਵਾਸ ਤਾਂ ਮਿਲੇਗਾ ਹੀ। ਨਿਰਮਲ ਸਰ ਨੂੰ ਤੁਰੇ ਆਉਂਦੇ ਦੇਖ ਗੁਰਮਨ ਕੁਰਸੀ ਤੋਂ ਖੜ੍ਹੀ ਹੋ ਗਈ ਤੇ ਬੋਲੀ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਭਾਈ ਬੀਬਾ, ਨਿਰਮਲ ਸਰ ਨੇ ਜਵਾਬ ਦਿੱਤਾ। ਗੁਰਮਨ ਨਿਰਮਲ ਸਰ ਦਾ ਬਹੁਤ ਆਦਰ ਕਰਦਾ ਸੀ। ਸਾਦਾ ਪਹਿਰਾਵਾ ਉਹਨਾਂ ਦੀ ਪਹਿਚਾਣ ਸੀ। ਹਰ ਗੱਲ ਨੂੰ ਸੋਚ ਵਿਚਾਰ ਕੇ ਕਰਨਾ ਨਿਰਮਲ ਸਰ ਦੇ ਸੁਭਾਅ ਵਿੱਚ ਹੀ ਸ਼ਾਮਲ ਸੀ। ਬੀਬਾ, ਰਿਜ਼ਲਟ ਬਣਾ ਲਿਆ? ਉਹਨਾਂ ਸਵਾਲ ਕੀਤਾ। ਹਾਂਜੀ ਸਰ, ਬਣਾ ਲਿਆ, ਗੁਰਮਨ ਬੋਲੀ। ਅਨੂ ਦਾ ਕੀ ਬਣਿਆ? ਉਹਨਾਂ ਨੇ ਪੁੱਛਿਆ। ਸਰ, ਉਹ ਪਾਸ ਹੋ ਗਈ, ਗੁਰਮਨ ਨੇ ਦੱਸਿਆ। ਉਹ ਕੁਝ ਸਮਾਂ ਚੁੱਪ ਰਹੇ, ਜਿਵੇਂ ਕੁਝ ਸੋਚ ਰਹੇ ਹੋਣ। ਫਿਰ ਬੋਲੇ, ਬੀਬਾ ਆਪੇ ਨੰਬਰ ਲੈ ਕੇ ਪਾਸ ਹੋਈ ਆ ਜਾਂ ਸਰਕਾਰੀ ਹੁਕਮਾਂ ਅਨੁਸਾਰ ਹੀ ਪਾਸ ਕੀਤਾ ਹੈ? ਸਰ, ਨੰਬਰ ਵਿਚਾਰੀ ਨੇ ਕਿੱਥੋਂ ਲੈਣੇ ਸਨ? ਸਰਕਾਰੀ ਹੁਕਮ ਅਨੁਸਾਰ ਹੀ ਉਸ ਨੂੰ ਪਾਸ ਕੀਤਾ ਹੈ, ਸਪੈਸ਼ਲ ਪੇਪਰ ਪਾ ਕੇ, ਗੁਰਮਨ ਜਵਾਬ ਦਿੰਦੀ ਹੈਰਾਨ ਸੀ ਕਿ ਅਨੂ ਵਿੱਚ ਉਹਨਾਂ ਨੂੰ ਇੰਨੀ ਜ਼ਿਆਦਾ ਦਿਲਚਸਪੀ ਕਿਉਂ ਹੈ। ਬੀਬਾ, ਇਉਂ ਕਰੋ ਫਿਰ ਫੇਲ ਕਰ ਦਿਓ ਉਸ ਨੂੰ, ਨਿਰਮਲ ਸਰ ਨੇ ਕਿਹਾ। ਗੁਰਮਨ ਦੀਆਂ ਖਾਨਿਓਂ ਗੁਆਚ ਗਈਆਂ ਸਨ। ਨਿਰਮਲ ਸਰ ਦੇ ਸ਼ਬਦ ਉਸ ਉੱਪਰ ਬੰਬ ਵਾਂਗ ਡਿੱਗੇ ਸਨ। ਉਹ ਹੈਰਾਨ ਪਰੇਸ਼ਾਨ ਸੀ। ਨਿਰਮਲ ਸਰ ਜਾ ਚੁੱਕੇ ਸਨ। ਉਹ ਸੋਚ ਰਹੀ ਸੀ ਕਿ ਹਰ ਗੱਲ ਵਿੱਚ ਸੇਵਾ ਤੇ ਸਮਾਜ ਦੀ ਗੱਲ ਕਰਨ ਵਾਲਾ ਬੰਦਾ ਉਸ ਬੱਚੀ ਨੂੰ ਫੇਲ ਕਿਉਂ ਕਰਵਾਉਣਾ ਚਾਹੁੰਦਾ ਹੈ। ਉਸ ਨੂੰ ਸ਼ੀਤਲ ਮੈਡਮ ਦੀ ਕਹੀ ਗੱਲ ਸਹੀ ਲੱਗੀ, ਜਿਹੜੀ ਅਕਸਰ ਕਹਿੰਦੀ ਰਹਿੰਦੀ ਸੀ ਕਿ ਐਵੇਂ ਬਗਲਾ ਭਗਤ ਬਣਿਆ ਫਿਰਦਾ, ਸਾਰਾ ਦਿਨ ਡਰਾਮੇ ਕਰਦਾ ਰਹਿੰਦਾ। ਸ਼ੀਤਲ ਨਾਮ ਦੇ ਉਲਟ ਅੱਗ ਦੀ ਨਾਲ ਸੀ, ਜਿਹੜੀ ਹਰ ਸਮੇਂ ਸਿੰਗ ਫਸਾਉਣ ਲਈ ਤਿਆਰ ਰਹਿੰਦੀ ਸੀ। ਪਹਿਲਾਂ ਤਾਂ ਉਸ ਦੀ ਗੱਲ ਨੂੰ ਅਣਗੌਲਿਆ ਕਰਦੀ ਰਹਿੰਦੀ ਸੀ, ਪਰ ਅੱਜ ਨਿਰਮਲ ਸਰ ਦੀ ਗੱਲ ਸੁਣ ਕੇ ਗੁਰਮਨ ਨੂੰ ਲੱਗਿਆ ਸ਼ਾਇਦ ਕਿਤੇ ਨਾ ਕਿਤੇ ਉਹ ਠੀਕ ਕਹਿੰਦੀ ਹੋਵੇ। ਨਿੱਜੀ ਤੌਰ 'ਤੇ ਉਹਨਾਂ ਦੇ ਸਾਰੇ ਗਰੁੱਪ ਨੂੰ ਘੱਟ ਹੀ ਪਸੰਦ ਕਰਦੀ ਸੀ। ਸ਼ੀਤਲ ਨੇ ਇੱਕ ਦਿਨ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ, ਕੁੜੀਆਂ ਵਾਲੇ ਸਕੂਲ ਵਿੱਚ ਬੰਦਿਆਂ ਦਾ ਕੀ ਕੰਮ। ਪਰ ਉਹ ਆਪਣੇ ਗਰੁੱਪ ਵਾਲੇ ਨਿਕੰਮੇ ਮਾਸਟਰਾਂ ਨੂੰ ਭੁੱਲ ਗਈ ਸੀ, ਜਿਹੜੇ ਡੱਕਾ ਦੂਹਰਾ ਨਹੀਂ ਕਰਦੇ ਸਨ। ਨਵਤੇਜ, ਜਿਹਨੂੰ ਪਿੱਠ ਪਿੱਛੇ ਜ਼ਮੀਰ ਕਹਿ ਕੇ ਬੁਲਾਇਆ ਜਾਂਦਾ ਸੀ, ਉਹ ਹਮੇਸ਼ਾ ਜ਼ਮੀਰ ਦੀਆਂ ਗੱਲਾਂ ਕਰਦਾ। ਦੇਖੋ ਜੀ, ਮੈਂ ਕਿਸੇ ਦੀ ਚਮਚੀ ਨਹੀਂ ਮਾਰਦਾ, ਮੇਰੀ ਜ਼ਮੀਰ ਨਹੀਂ ਮੰਨਦੀ, ਮੇਰੀ ਜ਼ਮੀਰਾ, ਮੇਰੀ ਜ਼ਮੀਰੋ। ਜੇ ਕੋਈ ਕੰਮ ਕਹਿ ਦਿੰਦਾ, ਉਹ ਜ਼ਮੀਰ ਤੇ ਅਸੂਲ ਲੈ ਕੇ ਬਹਿ ਜਾਂਦਾ। ਰਾਜਕੁਮਾਰ ਖੁਦਕੀ ਦਾ ਵਿਸ਼ਾ ਸੌਖਾ ਸੀ। ਉਹ ਸਾਰਾ ਦਿਨ ਕਿਸੇ ਨਾ ਕਿਸੇ ਖਿਲਾਫ ਮੋਰਚਾ ਖੋਲ੍ਹੀ ਰੱਖਦਾ। ਉਹਨਾਂ ਦਾ ਗਰੁੱਪ ਕਹਿੰਦਾ ਰਹਿੰਦਾ, ਆਹ ਨਿਰਮਲ ਵਰਗਿਆਂ ਦੀ ਬਦਲੀ ਹੋਣੀ ਚਾਹੀਦੀ ਆ। ਗੁਰਮਨ ਦੇਖਦੀ, ਨਿਰਮਲ ਸਰ ਜਦੋਂ ਹਰ ਲੜਕੀ ਨੂੰ ਮੇਰੀ ਧੀ, ਮੇਰਾ ਪੁੱਤ ਕਹਿ ਕੇ ਬੁਲਾਉਂਦੇ ਸਨ ਤਾਂ ਉਸ ਨੂੰ ਡਾਢਾ ਚੰਗੇ ਲੱਗਦੇ ਸਨ। ਉਸ ਨੂੰ ਜਾਪਦਾ ਜਿਵੇਂ ਪਿਓ ਆਪਣੀ ਧੀ ਨੂੰ ਬੁਲਾ ਰਿਹਾ ਹੋਵੇ। ਸ਼ੀਤਲ ਤੇ ਉਸ ਦੇ ਨਾਲ ਦੀਆਂ ਮੈਡਮਾਂ ਉਸ ਦਿਨ ਵੀ ਬੜੀਆਂ ਭੈੜੀਆਂ ਲੱਗੀਆਂ ਸਨ, ਜਦੋਂ ਮਹਾਂਮਾਰੀ ਆਉਣ ਕਰਕੇ ਅਨੂ ਬੁਰੀ ਤਰ੍ਹਾਂ ਲਿੱਬੜ ਗਈ ਸੀ ਤੇ ਉਹ ਪਾਸੇ ਬੈਠਦੀਆਂ ਦੰਦ ਕੱਢਦੀਆਂ ਰਹੀਆਂ ਸਨ।
ਗੁਰਮਨ ਨੇ ਉਸ ਨੂੰ ਸੰਭਾਲਿਆ ਸੀ। ਕਈ ਹੋਰ ਸਿਆਣੀਆਂ ਸਾਥਣਾਂ ਨੇ ਵੀ ਮਦਦ ਕੀਤੀ ਸੀ। ਉਸ ਨੂੰ ਅਨੂ ਨਾਲ ਲਗਾਅ ਜਿਹਾ ਹੋ ਗਿਆ ਸੀ। ਇਸ ਕਰਕੇ ਉਹ ਚਾਹੁੰਦੀ ਸੀ ਕਿ ਅਨੂ ਨੂੰ ਦਸਵੀਂ ਪਾਸ ਕਰ ਲਵੇ, ਸ਼ਾਇਦ ਇਸ ਨਾਲ ਉਸ ਦੀ ਜ਼ਿੰਦਗੀ ਦਾ ਕੋਈ ਭਲਾ ਹੋ ਜਾਵੇ। ਪਰ ਅੱਜ ਵਾਲੀ ਗੱਲ ਉਸ ਨੂੰ ਬਹੁਤ ਬੁਰੀ ਲੱਗੀ ਸੀ। ਨਿਰਮਲ ਸਰ ਦੇ ਪਾਸੇ ਤੋਂ ਜਾਣ 'ਤੇ ਸ਼ੀਤਲ ਆ ਗਈ ਸੀ। ਉਹ ਵਿਅੰਗ ਨਾਲ ਬੋਲੀ, ਕੀ ਕਹਿੰਦਾ ਸੀ ਇਹ ਵੱਡਾ ਸਮਾਜ ਸੇਵਕ? ਕੁਝ ਨਹੀਂ, ਰਿਜ਼ਲਟ ਬਾਰੇ ਪੁੱਛਦਾ ਸੀ, ਗੁਰਮਨ ਨੇ ਉੱਤਰ ਦਿੱਤਾ। ਇਸ ਨੇ ਰਿਜ਼ਲਟ ਤੋਂ ਕੀ ਲੈਣਾ? ਸ਼ੀਤਲ ਵਿਚਲੀ ਗੱਲ ਦੀ ਥਾਹ ਲੈਣਾ ਚਾਹੁੰਦੀ ਸੀ। ਉਸਨੇ ਜਵਾਬ ਦਿੱਤਾ, ਅਨੂ ਬਾਰੇ ਕਹਿੰਦਾ ਸੀ ਕਿ ਇਹਨੂੰ ਨੌਵੀਂ ਵਿੱਚ ਹੀ ਰਹਿਣ ਦੇ। ਦੇਖ ਲੈ ਇਹਦੇ ਲੱਛਣ, ਕਰਦਾ ਕੀ ਆ। ਜੇ ਵਿਚਾਰੀ ਦਿਮਾਗੀ ਤੌਰ 'ਤੇ ਕਮਜ਼ੋਰ ਹੈ ਤਾਂ ਹਰ ਵਾਰੀ ਫੇਲ ਕਰ ਦਿਓ। ਤੂੰ ਜਮਾਂ ਇਹਦੀ ਗੱਲ ਨਾ ਸੁਣੀਂ, ਆਪਦੀ ਮਰਜ਼ੀ ਕਰ, ਸਾਡਾ ਸਾਰਾ ਗਰੁੱਪ ਤੇਰੇ ਨਾਲ ਆ, ਸ਼ੀਤਲ ਨੇ ਠੋਕ ਕੇ ਆਖਿਆ। ਸ਼ੀਤਲ, ਜ਼ਮੀਰ, ਖੁਦਕੀ ਅਤੇ ਤਿੰਨ ਚਾਰ ਹੋਰ ਜਣਿਆਂ ਦਾ ਪੱਕਾ ਗਰੁੱਪ ਸੀ। ਵੱਡੇ ਸਕੂਲ ਵਿੱਚ ਗਰੁੱਪ ਤਾਂ ਹੋਰ ਵੀ ਕਈ ਸਨ, ਪਰ ਉੱਥੇ ਸਿਰਫ ਆਪਸੀ ਮਿਲਵਰਤਨ ਸੀ। ਇਹ ਗਰੁੱਪ ਖਾਸ ਕਿਸਮ ਦਾ ਸੀ, ਜਿਹੜਾ ਸਕੂਲ ਵਿੱਚ ਮਨਮਰਜ਼ੀ ਕਰਦਾ ਸੀ। ਜਦੋਂ ਦਿਲ ਕਰਦਾ ਬਗਾਵਤ ਦਾ ਝੰਡਾ ਖੜ੍ਹਾ ਕਰ ਦਿੰਦਾ। ਪਿਛਲੀ ਪ੍ਰਿੰਸੀਪਲ ਮੈਡਮ ਦੀਆਂ ਤਾਂ ਇਹਨਾਂ ਨੇ ਚੀਕਾਂ ਕਢਾ ਦਿੱਤੀਆਂ ਸਨ। ਉਹ ਬਦਲੀ ਕਰਵਾ ਕੇ ਭੱਜ ਗਈ ਸੀ। ਹੁਣ ਵਾਲਾ ਪ੍ਰਿੰਸੀਪਲ ਵੀ ਇਹਨਾਂ ਤੋਂ ਚਾਲੂ ਸੀ। ਉਹ ਆਪਣੀ ਮਰਜ਼ੀ ਨਾਲ ਕਲਾਸ ਵਿੱਚ ਜਾਣਾ ਤੇ ਮਰਜ਼ੀ ਨਾਲ ਉਹਨਾਂ ਆਉਣਾ ਇਹਨਾਂ ਦੀ ਫਿਤਰਤ ਸੀ। ਬਾਜ਼ਾਰੋਂ ਕੁਝ ਨਾ ਕੁਝ ਖਾਣ ਪੀਣ ਵਾਲਾ ਮੰਗਵਾਇਆ ਹੀ ਰਹਿੰਦਾ ਸੀ। ਗੁਰਮੇਲ ਸਕੂਲ ਦੀ ਸੇਵਾਦਾਰ ਘੱਟ, ਇਹਨਾਂ ਦੀ ਜ਼ਿਆਦਾ ਸੀ। ਉਸ ਨੂੰ ਇਹ ਖਾਣ ਪੀਣ 'ਤੇ ਸੌ ਪੰਜਾਹ ਦੇ ਛੱਡਦੀਆਂ। ਉਹ ਸਾਰਿਆਂ ਨੂੰ ਛੱਡ ਕੇ ਇਸ ਗਰੁੱਪ ਦੀ ਸੇਵਾ 'ਚ ਰੁੱਝੀ ਰਹਿੰਦੀ ਸੀ। ਸਾਰੇ ਚੰਗੇ ਘਰਾਂ ਨਾਲ ਸੰਬੰਧਿਤ ਸਨ, ਇਸ ਕਰਕੇ ਪਿੰਡਾਂ ਵਿੱਚੋਂ ਆਏ ਨਿਆਣੇ ਤਾਂ ਉਹਨਾਂ ਦੇ ਨੱਕ ਹੇਠ ਹੀ ਨਹੀਂ ਸਨ। ਨਿਰਮਲ ਸਰ ਨਾਲ ਵੀ ਇੱਟ ਖੜਕਾ ਰਹਿੰਦਾ ਸੀ। ਨਿਰਮਲ ਸਰ ਦੇ ਅਸੂਲ ਤੇ ਸ਼ਹਿਰ ਵਿੱਚ ਉਸ ਦੀ ਸਾਫ਼ ਦਿੱਖ ਕਰਕੇ ਇਹ ਗਰੁੱਪ ਉਸ ਤੋਂ ਪਾਸਾ ਵੱਟਦਾ ਸੀ, ਨਹੀਂ ਤਾਂ ਪ੍ਰਿੰਸੀਪਲ ਦੇ ਇਹਨਾਂ ਨੂੰ ਦੂਰੋਂ ਹੀ ਹੱਥ ਜੋੜ ਦਿੰਦਾ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਵੱਡੇ ਘਰਾਂ ਦੇ ਕਾਕੇ ਕਾਕੀਆਂ ਨਾਲ ਆਡਾ ਉਸ ਨੂੰ ਪੂਰਾ ਨਹੀਂ ਪੈਣਾ। ਇਕੱਲਾ ਨਿਰਮਲ ਸਰ ਹੀ ਉਹਨਾਂ ਨੂੰ ਅਕਸਰ ਟੋਕ ਦਿੰਦਾ ਸੀ। ਕਈ ਵਾਰੀ ਸਟੇਜ ਤੋਂ ਬੋਲ ਦਿੰਦਾ ਸੀ ਕਿ ਜਿਹੜੇ ਪੜ੍ਹਾਉਂਦੇ ਨਹੀਂ, ਉਹ ਇਨਸਾਨੀਅਤ ਦੇ ਦੁਸ਼ਮਣ ਹਨ। ਇਸ ਲਈ ਪੂਰਾ ਗਰੁੱਪ ਉਸ 'ਤੇ ਵਿਸ਼ ਘੋਲਦਾ ਸੀ। ਉਹਨਾਂ ਗੁਰਮਨ ਨੂੰ ਵੀ ਇਸ ਗਰੁੱਪ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਥੋੜ੍ਹੇ ਸਮੇਂ ਬਾਅਦ ਹੀ ਗੁਰਮਨ ਨੇ ਆਪਣੇ ਆਪ ਨੂੰ ਇਸ ਗਰੁੱਪ 'ਤੇ ਅਨਫਿਟ ਪਾਇਆ ਸੀ। ਇਸ ਕਰਕੇ ਉਹ ਪਾਸਾ ਹੀ ਵੱਟਦੀ ਸੀ। ਗੁਰਮਨ ਨੇ ਰਿਜ਼ਲਟ ਨੂੰ ਉਸੇ ਤਰ੍ਹਾਂ ਰੱਖਿਆ। ਉਸ ਦਾ ਮਨ ਅਨੂ ਨੂੰ ਫੇਲ ਕਰਨ ਲਈ ਨਹੀਂ ਮੰਨ ਰਿਹਾ ਸੀ। ਉਹ ਗਿਆਨੀ ਦੇ ਕਹੇ ਨੂੰ ਵੀ ਅਣਦੇਖਿਆ ਨਹੀਂ ਕਰ ਸਕਦੀ ਸੀ। ਉਹ ਇਸ ਮਸਲੇ ਬਾਰੇ ਪ੍ਰਿੰਸੀਪਲ ਨਾਲ ਗੱਲ ਕਰਨਾ ਚਾਹੁੰਦੀ ਸੀ। ਅਗਲੇ ਦਿਨ ਉਹ ਚੁੱਪਚਾਪ ਦਫ਼ਤਰ ਵਿੱਚ ਗਈ। ਉਸਨੇ ਜਾ ਕੇ ਰਿਜ਼ਲਟ ਪ੍ਰਿੰਸੀਪਲ ਅੱਗੇ ਰੱਖਦੇ ਹੋਏ ਕਿਹਾ, ਸਰ, ਨੌਵੀਂ ਦਾ ਰਿਜ਼ਲਟ ਆ, ਬੱਚੇ ਤਕਰੀਬਨ ਸਾਰੇ ਪਾਸ ਹਨ। ਐਮ ਆਰ ਬੱਚਿਆਂ ਦੇ ਨਿਯਮਾਂ ਅਨੁਸਾਰ ਅਨੂ ਵੀ ਪਾਸ ਹੁੰਦੀ ਆ।
ਠੀਕ ਹੈ ਮੈਡਮ, ਜਿਸ ਦੀ ਤੁਹਾਡੇ ਨਾਲ ਦੁਬਾਰਾ ਚੈੱਕ ਕਰਨ ਦੀ ਡਿਊਟੀ ਹੈ, ਉਸ ਤੋਂ ਚੈੱਕ ਕਰਵਾ ਕੇ ਮੇਰੇ ਦਸਤਖਤ ਕਰਵਾ ਲਓ, ਪ੍ਰਿੰਸੀਪਲ ਨੇ ਬੇਪਰਵਾਹੀ ਨਾਲ ਕਿਹਾ। ਨਿਰਮਲ ਸਰ ਕਹਿੰਦੇ ਹਨ ਕਿ ਅਨੂ ਨੂੰ ਫੇਲ ਕਰ ਦਿਆਂ। ਤੁਹਾਨੂੰ ਤਾਂ ਪਤਾ ਹੀ ਆ, ਇਹਦੀ ਮਾਂ ਬਹੁਤ ਗਰੀਬ ਆ ਤੇ ਬੜੀ ਮੁਸ਼ਕਿਲ ਨਾਲ ਇਸ ਨੂੰ ਪੜ੍ਹਾ ਰਹੀ ਆ। ਪ੍ਰਿੰਸੀਪਲ ਨੇ ਰਿਜ਼ਲਟ ਨੂੰ ਗੌਰ ਨਾਲ ਦੇਖਿਆ ਤੇ ਫਿਰ ਉਹ ਬੋਲਿਆ, ਬੀਬਾ, ਨਿਰਮਲ ਸਰ ਠੀਕ ਹੀ ਕਹਿੰਦੇ ਹੋਣਗੇ, ਜਿਵੇਂ ਉਹ ਕਹਿੰਦਾ ਹੈ ਉਸੇ ਤਰ੍ਹਾਂ ਕਰ ਲੈ। ਸਿਆਣੇ ਬੰਦੇ ਹਨ, ਕੋਈ ਗੱਲ ਜ਼ਰੂਰ ਹੋਵੇਗੀ। ਗੁਰਮਨ ਨੂੰ ਇਹ ਸੁਣ ਕੇ ਗੁੱਸਾ ਚੜ੍ਹ ਗਿਆ ਸੀ। ਉਹ ਬਾਹਰ ਦਫ਼ਤਰ 'ਚੋਂ ਬਾਹਰ ਨਿਕਲ ਕੇ ਬੁੜਬੁੜਾਈ, ਸਿਆਣਾ ਬੰਦਾ, ਕੰਮ ਦੀ ਗੱਲ, ਮਾਈ ਫੁੱਟ। ਉਹ ਸੋਚ ਰਹੀ ਸੀ, ਜਿਉਂ-ਜਿਉਂ ਬੰਦਾ ਵੱਡਾ ਹੁੰਦਾ ਤਿਉਂ-ਤਿਉਂ ਅਕਲ ਘਟਦੀ ਜਾਂਦੀ ਆ। ਦੱਸ ਵਿਚਾਰੀ ਨੇ ਉਸਦਾ ਕੀ ਵਿਗਾੜਿਆ? ਇਹ ਪ੍ਰਿੰਸੀਪਲ ਦੀ ਵੀ ਰੀੜ੍ਹ ਦੀ ਹੱਡੀ ਆ ਜਾਂ ਨਹੀਂ? ਉਹ ਚੁੱਪਚਾਪ ਰਜਿਸਟਰ ਫੜ ਕੇ ਸਟਾਫ ਰੂਮ ਨੂੰ ਤੁਰ ਪਈ। ਸ਼ੀਤਲ ਨੇ ਉਸ ਨੂੰ ਆਵਾਜ਼ ਮਾਰੀ, ਭਰ ਆਈ ਪ੍ਰਿੰਸੀਪਲ ਦੀ ਚੌਂਕੀ? ਗੁਰਮਨ ਚੁੱਪ ਰਹੀ ਤਾਂ ਜਤਿੰਦਰ ਮੈਡਮ ਬੋਲ ਪਈ, ਅਨੂ ਬਾਰੇ ਕੀ ਕਹਿੰਦਾ ਪ੍ਰਿੰਸੀਪਲ? ਉਹ ਜਾਣੀ ਜਾਣ ਸਨ ਕਿ ਅਨੂ ਬਾਰੇ ਜ਼ਰੂਰ ਗੱਲ ਹੋਈ ਹੋਣੀ ਆ ਕੋਈ। ਗੁਰਮਨ ਨੇ ਉੱਤਰ ਮੋੜਿਆ, ਉਹ ਕਹਿੰਦੇ ਵੀ ਨਿਰਮਲ ਸਰ ਠੀਕ ਹੀ ਕਹਿੰਦੇ ਹੋਣਗੇ। ਰੰਜੂ ਮੈਡਮ ਤੜਫੇ, ਨਾ ਜਾਏ ਖਾਨੇ ਦਿਆ, ਸਿਰ ਠੀਕ ਕਹਿੰਦੇ ਹੋਣਗੇ। ਜ਼ਮੀਰ ਨੇ ਹਿੱਸਾ ਪਾਇਆ, ਪ੍ਰਿੰਸੀਪਲ ਹਰੇਕ ਨੂੰ ਸਿਰ ਤੇ ਚੜ੍ਹਾ ਕੇ ਰੱਖਦਾ, ਭਲਾ ਉਹਨੂੰ ਪਤਾ ਵੀ ਨਹੀਂ ਵੀ ਸਕੂਲ ਵਿੱਚ ਕੀ ਹੋਈ ਜਾਂਦਾ ਹੈ। ਇਹਨਾਂ ਲੋਕਾਂ ਦੀ ਜ਼ਮੀਰ ਨੂੰ ਕੀ ਹੋ ਗਿਆ? ਸ਼ੀਤਲ ਨੇ ਵੀ ਕਮਾਨ ਸੰਭਾਲੀ, ਨਾ ਗਰੀਬ ਨਿਆਣੇ ਨੂੰ ਫੇਲ ਕਰਾ ਕੇ ਕੀ ਮਿਲੂ? ਖੁਦਕੀ ਨੇ ਆਦਤ ਅਨੁਸਾਰ ਗੱਲ ਨੂੰ ਚਬਦਿਆਂ ਕਿਹਾ, ਇਹ ਹੁਣ ਆਇਆ ਸੂਤ, ਅਨੂ ਦੀ ਮਾਂ ਨੂੰ ਬੁਲਾ ਕੇ ਦੱਸਦੇ ਆਂ, ਫੇਰ ਕਰਾਉਂਦੇ ਆਂ ਸ਼ਿਕਾਇਤ, ਇਹਨੂੰ ਪਤਾ ਲੱਗੂ ਆਪਣੇ ਨਾਲ ਪੰਗੇ ਲੈਣ ਦਾ। ਸ਼ੀਤਲ ਨੇ ਫੋਨ ਕੱਢ ਕੇ ਗੁਰਮੇਲ ਨੂੰ ਮਿਸ ਕਾਲ ਮਾਰੀ। ਉਹ ਭਿੱਜੀ ਆਈ। ਸ਼ੀਤਲ ਬੋਲੀ, ਪਰਲੇ ਚੌਂਕ 'ਚ ਨੌਵੀਂ ਵਾਲੀ ਅਨੂ ਦੀ ਮਾਂ ਤਾਰੋ ਸਬਜ਼ੀ ਦੀ ਰੇਹੜੀ ਲਾਉਂਦੀ ਆ, ਉਸ ਨੂੰ ਬੁਲਾ ਕੇ ਲਿਆ। ਗੁਰਮਨ ਗੱਲ ਨੂੰ ਵਧਾਉਣਾ ਨਹੀਂ ਚਾਹੁੰਦੀ ਸੀ। ਉਹ ਬੋਲੀ, ਛੱਡੋ ਜੀ, ਜਦੋਂ ਪ੍ਰਿੰਸੀਪਲ ਹੀ ਆਖੀ ਜਾਂਦਾ ਆਪਾਂ ਤਾਂ ਮੁਖੀ ਦਾ ਆਖਿਆ ਮੰਨਣਾ। ਉਹ ਤਾਂ ਬਹੁਤ ਕੁਝ ਕਹਿੰਦਾ, ਅਸੀਂ ਸਕੂਲ ਵਿੱਚ ਗਲਤ ਨਹੀਂ ਹੋਣ ਦੇਣਾ, ਸਾਡੀ ਜ਼ਮੀਰ ਆਗਿਆ ਨਹੀਂ ਦਿੰਦੀ, ਨਵਤੇਜ ਨੇ ਆਖਿਆ। ਖੁਦਕੀ ਝਪਕੇ ਬੋਲਿਆ, ਤੂੰ ਜਾ ਗੁਰਮੇਲ, ਤੂੰ ਨਵਤੇਜ ਸ਼ਿਕਾਇਤ ਦਾ ਪ੍ਰਿੰਟ ਕਢਾ ਕੇ ਲਿਆ ਅਨੂ ਦੀ ਮਾਂ ਦੇ ਨਾਮ, ਇਹਦੀਆਂ ਤਾਂ ਚੁਕਾਉਂਦੇ ਆਂ ਛਾਲਾਂ ਵੱਡੇ ਭਗਤ ਸਿੰਘ ਦੀਆਂ। ਉਹ ਸ਼ਾਇਦ ਕੋਈ ਬੀੜੀ ਉਤਾਰਨਾ ਚਾਹੁੰਦਾ ਸੀ। ਗੁਰਮੇਲ ਤੁਰ ਗਈ। ਗੁਰਮਨ ਵੀ ਉਹਨਾਂ ਕੋਲੋਂ ਬਹਾਨਾ ਬਣਾ ਕੇ ਖਿਸਕ ਗਈ। ਥੋੜ੍ਹੇ ਸਮੇਂ ਬਾਅਦ ਗੁਰਮੇਲ ਨੇ ਆ ਕੇ ਦੱਸਿਆ ਕਿ ਤਾਰੋ ਕੱਲ੍ਹ ਨੂੰ ਆਵੇਗੀ, ਹਾਲੇ ਰੇਹੜੀ 'ਤੇ ਕੋਈ ਖੜ੍ਹਨ ਵਾਲਾ ਨਹੀਂ ਆ ਤੇ ਨਾਲ ਹੀ ਅਨੂ ਵੀ ਇਕੱਲੀ ਨਹੀਂ ਛੱਡੀ ਜਾ ਸਕਦੀ। ਸਾਰੇ ਕੱਲ੍ਹ ਦੀ ਕਾਰਵਾਈ ਬਾਰੇ ਹੋਰ ਮਤਾ ਪਕਾਉਣ ਲੱਗੇ। ਖੁਦਕੀ ਬੋਲਿਆ, ਇਸ ਵਾਰ ਸੁੱਕਾ ਨਹੀਂ ਜਾਣ ਦੇਣਾ, ਇਹਦਾ ਮਖੌਟਾ ਲਾਹ ਕੇ ਛੱਡਣਾ।
ਅਗਲੇ ਦਿਨ ਸਵੇਰੇ ਹੀ ਅਨੂ ਤੇ ਉਸਦੀ ਮਾਂ ਦੋਵੇਂ ਸਕੂਲ ਵਿੱਚ ਪਹੁੰਚ ਗਈਆਂ। ਗੁਰਮੇਲ ਨੂੰ ਭੇਜ ਅਨੂ ਦੀ ਮਾਂ ਨੂੰ ਸ਼ੀਤਲ ਨੇ ਕੋਲ ਬਿਠਾ ਲਿਆ। ਬਾਕੀ ਸਾਰੇ ਜਣੇ ਵੀ ਉਸ ਨੂੰ ਘੇਰ ਕੇ ਬੈਠ ਗਏ। ਗੁਰਮਨ ਨੂੰ ਵੀ ਗੁਰਮੇਲ ਬੁਲਾ ਕੇ ਲੈ ਗਈ। ਸ਼ੀਤਲ ਉੱਚੀ ਆਵਾਜ਼ ਵਿੱਚ ਕਹਿ ਰਹੀ ਸੀ, ਤੁਹਾਡਾ ਨਿਰਮਲ ਸਰ ਨਾਲ ਕੀ ਰੌਲਾ ਹੈ? ਉਹ ਚੰਗੀ ਭਲੀ ਪਾਸ ਕੁੜੀ ਨੂੰ ਫੇਲ ਕਰਨ ਲਈ ਆਖੀ ਜਾਂਦਾ ਹੈ। ਤਾਰੋ ਨੇ ਦੋਵੇਂ ਹੱਥ ਜੋੜਦਿਆਂ ਕਿਹਾ, ਨਾ ਜੀ, ਸਾਡਾ ਕੀ ਰੌਲਾ ਉਸ ਦੇਵਤੇ ਬੰਦੇ ਨਾਲ। ਤਾਰੋ ਦੀ ਕਹੀ ਗੱਲ ਤੇ ਸ਼ੀਤਲ ਗੁੱਸੇ ਨਾਲ ਲਾਲ ਹੋ ਗਈ ਤੇ ਉਸਨੇ ਝੱਗ ਸੁੱਟੀ, ਦੇਵਤਾ ਨਾ ਕੁਝ ਹੋਰ, ਸ਼ਕਲ ਦਾ ਹੀ ਮਮੋ ਠੱਗਣਾ ਹੈ, ਦਿਲ ਦਾ ਪੂਰਾ ਕਾਲਾ ਹੈ। ਤਾਰੋ ਨੇ ਅਧੀਨਗੀ ਨਾਲ ਕਿਹਾ, ਨਹੀਂ ਜੀ, ਨਿਰਮਲ ਸਰ ਸੱਚੀਓ ਹੀ ਬਹੁਤ ਚੰਗੇ ਹਨ। ਉਹ ਹੀ ਅਨੂ ਦੀ ਪੜ੍ਹਾਈ ਦਾ ਖਰਚਾ ਚੁੱਕਦੇ ਹਨ, ਚੁੱਗਾ ਚੁੰਨੀ ਵੀ ਦਿੰਦੇ ਹਨ। ਅਨੂ ਨੂੰ ਧੀ ਮੰਨਦੇ ਨੇ ਤੇ ਮੈਨੂੰ ਆਪਣੀ ਭੈਣ ਆਖਦੇ ਹਨ। ਇਹ ਸੁਣ ਕੇ ਗੁਰਮਨ ਹੈਰਾਨ ਹੋ ਗਈ ਸੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਖੁਦ ਕੀ ਚੀਕਵੀਂ ਆਵਾਜ਼ ਵਿੱਚ ਬੋਲੀਆਂ, ਚੰਗਾ ਭਰਾ ਬਣਦਾ, ਕੁੜੀ ਦਾ ਤਾਂ ਦੁਸ਼ਮਣ ਬਣਿਆ ਬੈਠਾ। ਪਿਛਲੇ ਸਾਲ ਫੇਲ ਕਰਤੀ ਸੀ, ਇਸ ਵਾਰ ਫੇਰ ਫੇਲ ਕਰਨ ਨੂੰ ਫਿਰਦਾ ਹੈ। ਨਵਤੇਜ ਨੇ ਮੋਰਚਾ ਸੰਭਾਲਿਆ। ਨਿਯਮਾਂ ਨਾਲ ਤਾਂ ਪਿਛਲੇ ਸਾਲ ਹੀ ਪਾਸ ਹੋਣੀ ਚਾਹੀਦੀ ਸੀ। ਇਹ ਇੰਚਾਰਜ ਵੀ ਸੀ, ਇਹਨੇ ਜਾਣ ਕੇ ਫੇਲ ਕੀਤੀ ਹੋਣੀ ਆ। ਇਹਦੀ ਸ਼ਿਕਾਇਤ ਕਰਨੀ ਬਣਦੀ ਆ। ਤੁਸੀਂ ਦਸਤਖਤ ਕਰੋ, ਬਾਕੀ ਸਾਡੇ ਤੇ ਛੱਡ ਦਿਓ। ਉਸਨੇ ਅਰਜ਼ੀ ਵਾਲੀ ਫਾਈਲ ਅੱਗੇ ਕਰ ਦਿੱਤੀ ਸੀ। ਤਾਰੋ ਨੇ ਫਿਰ ਹੱਥ ਜੋੜੇ, ਨਾ ਜੀ, ਅਸੀਂ ਸ਼ਿਕਾਇਤ ਨਹੀਂ ਕਰਨੀ। ਛੇਵੀਂ ਤੋਂ ਲੈ ਕੇ ਨੌਵੀਂ ਤੱਕ ਉਹਨਾਂ ਕੋਲ ਹੀ ਰਹੀ ਆ। ਤੁਹਾਨੂੰ ਤਾਂ ਪਤਾ ਹੀ ਆ, ਇਹ ਛੋਟੀ ਜਿਹੀ ਸੀ ਜਦੋਂ ਇਹਦਾ ਪਿਓ ਮਰ ਗਿਆ ਸੀ। ਮੁੰਡਾ ਇਸ ਤੋਂ ਛੇ ਸਾਲ ਵੱਡਾ ਹੈ। ਕੀ ਕਰਾਂ, ਕਰਮਾਂ ਦੀ ਮਾਰ ਉਹ ਨਸ਼ਿਆਂ ਵਿੱਚ ਪੈ ਗਿਆ। ਦਿਨ ਰਾਤ ਨਸ਼ੇੜੀ ਘਰੇ ਆਉਂਦੇ ਜਾਂਦੇ ਰਹਿੰਦੇ ਹਨ। ਬਹੁਤ ਡਰ ਲੱਗਦਾ। ਅਸੀਂ ਤਾਂ ਮਾਵਾਂ ਧੀਆਂ ਡਰ ਡਰ ਟਾਈਮ ਕੱਢਦੀਆਂ ਹਾਂ। ਉਸਨੇ ਅੱਖਾਂ ਭਰ ਲਈਆਂ ਸਨ। ਗੁਰਮਨ ਨੂੰ ਗੱਲ ਚੇਤੇ ਆ ਗਈ ਕਿ ਤਿੰਨ ਕੁ ਮਹੀਨੇ ਪਹਿਲਾਂ ਅਨੂ ਨੂੰ ਗਲੀ ਵਿੱਚ ਆਉਂਦੇ ਦੋ ਮੁੰਡਿਆਂ ਨੇ ਬਾਹੋਂ ਫੜ ਕੇ ਖਿੱਚਣ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਉਸਨੇ ਰੌਲਾ ਪਾਇਆ ਤਾਂ ਉਹ ਭੱਜ ਗਏ ਸਨ। ਤਾਰੋ ਨੇ ਗੱਲ ਜੋੜੀ, ਮੈਨੂੰ ਤਾਂ ਆਪਦੇ ਮੁੰਡੇ ਦਾ ਭੋਰਾ ਵਸਾਹ ਨਹੀਂ ਜੀ। ਮੈਨੂੰ ਰੇਹੜੀ ਲਾਉਣੀ ਪੈਂਦੀ ਆ ਤਾਂ ਘਰ ਦਾ ਗੁਜ਼ਾਰਾ ਚੱਲਦਾ ਹੈ। ਅਨੂ ਨੂੰ ਘਰੇ ਤਾਂ ਬਿਲਕੁਲ ਇਕੱਲੀ ਨਹੀਂ ਛੱਡ ਸਕਦੀ, ਨਾ ਸਾਰਾ ਦਿਨ ਰੇਹੜੀ ਕੋਲ ਬਿਠਾ ਸਕਦੀ ਹਾਂ। ਆਟੇ ਨੂੰ ਘਰੇ ਚੂਹੇ ਤੇ ਬਾਹਰ ਕਾਂ ਪੈਣ ਵਾਲੀ ਗੱਲ ਆ ਜੀ। ਇਸੇ ਲਈ ਪਿਛਲੀ ਵਾਰ ਨਿਰਮਲ ਸਰ ਨੇ ਹੀ ਮੈਨੂੰ ਕਿਹਾ ਸੀ ਕਿ ਕੁੜੀ ਦਾ ਘਰੇ ਰਹਿਣਾ ਤੇ ਬਾਜ਼ਾਰ ਵਿੱਚ ਬਹਿਣਾ ਗਲਤ ਹੈ। ਉਸ ਦਾ ਦਾਸੀ ਦਾ ਸਾਹ ਚੜ੍ਹ ਆਇਆ ਸੀ। ਸਾਰੇ ਜਣਿਆਂ ਦੀ ਗੱਲ ਸੁਣ ਕੇ ਜ਼ੁਬਾਨ ਜਿਵੇਂ ਠਾਕੀ ਗਈ ਹੋਵੇ। ਤਾਰੋ ਚੁੰਨੀ ਨਾਲ ਹੰਝੂ ਪੂੰਝਦੀ ਬੋਲੀ, ਉਹਨਾਂ ਕਿਹਾ ਸੀ ਤਿੰਨ ਸਾਲ ਨੌਵੀਂ ਵਿੱਚ ਤੇ ਦੋ ਸਾਲ ਦਸਵੀਂ ਵਿੱਚ ਲਵਾ ਦੇਵਾਂਗਾ।
ਉਸ ਸਮੇਂ ਤੱਕ ਇਹ ਅਠਾਰਾਂ ਸਾਲ ਦੀ ਹੋ ਜਾਵੇਗੀ। ਫਿਰ ਕੋਈ ਲੋੜਵੰਦ ਦੇਖ ਕੇ ਇਸ ਦਾ ਵਿਆਹ ਵਾਲਾ ਕੋਈ ਬੰਨ ਸੋਗ ਕਰਾਂਗੇ। ਮਾੜੇ ਕਰਮ ਵਿਚਾਰੀ ਦੇ, ਚਲੋ ਜੋ ਰੱਬ ਨੂੰ ਮਨਜ਼ੂਰ। ਤਾਰੋ ਨੇ ਆਕਾਸ਼ ਵੱਲ ਦੇਖਦੇ ਹੱਥ ਜੋੜੇ। ਉਸ ਦੀਆਂ ਅੱਖਾਂ ਵਿੱਚ ਇੱਕ ਵਾਰ ਫਿਰ ਹੰਝੂ ਕਿਰ ਗਏ ਸਨ। ਗੁਰਮਨ ਦਾ ਦਿਮਾਗ ਸੁੰਨ ਹੋ ਗਿਆ ਸੀ। ਉਸ ਨੂੰ ਨਿਰਮਲ ਸਰ ਵਿੱਚੋਂ ਇੱਕ ਪਿਓ ਨਜ਼ਰ ਆ ਰਿਹਾ ਸੀ, ਜਿਹੜਾ ਆਪਣੀ ਜਵਾਨ ਹੁੰਦੀ ਧੀ ਨੂੰ ਸਮਾਜ ਦੀਆਂ ਮਾੜੀਆਂ ਨਜ਼ਰਾਂ ਤੋਂ ਬਚਾਉਣ ਲਈ ਆਪਣੀ ਬੁੱਕਲ ਵਿੱਚ ਲੁਕੋ ਲੈਣਾ ਚਾਹੁੰਦਾ ਹੋਵੇ। ਧੰਨਵਾਦ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।